ਹਾਂਜੀ, ਅੱਜ ਆਪਾਂ ਲਵਾ ਰਹੇ ਹਾਂ ਏਸੀ। ਏਸੀ ਹਰਸ਼ ਕੇ ਕਮਰੇ 'ਚ ਲੱਗੀ ਜਾਂਦਾ, ਦਿਖਾਉਂਦੀ ਹੈਗੀ। ਤੇ ਇੱਕ ਏਸੀ 'ਚ ਪਵਾਉਣੀ ਆ ਆਪਾਂ ਨੇ ਗੈਸ, ਸ਼ਾਇਦ ਇਹੀ ਆਹੀ ਹੋਊ, ਇਹਦੇ ਨਾਲ ਹੀ ਪਾਉਣਗੇ। ਆਹ ਵਾਲਾ ਅੰਦਰੋਂ ਲਾਇਆ ਹੈਗਾ ਜੀ ਦਾ। ਹਾਂਜੀ, ਪੋਚਾ ਮੈਂ ਪਹਿਲਾਂ ਲਾਤਾ ਸੀਗਾ ਦੁਪਹਿਰੇ ਤੇ ਹੁਣ ਮੈਂ ਧੋਊਂ ਭਾਂਡੇ ਚਾਹ ਵਾਲੇ। ਜਿਹੜੇ ਮਿਸਤਰੀ ਆਏ ਆਏ ਸੀ ਲਾਉਣ, ਉਹਨਾਂ ਨਾਲ ਉਹਨਾਂ ਦੀ ਚਾਹ ਬਣਾਈ ਸੀਗੀ। ਤੇ ਹੁਣ ਮੈਂ ਪਹਿਲਾਂ ਭਾਂਡੇ ਮਾਂਜ ਦੂੰਗੀ, ਫਿਰ ਕਰਾਂਗੇ ਕੋਈ ਹੋਰ ਕੰਮ। ਪਾਣੀ ਬਹੁਤ ਠੰਡਾ ਰਹਿੰਦਾ ਤੇ ਆ ਮੈਂ ਨਾ ਗਿੱਲਾ ਕਰਕੇ ਇਹਦੇ ਤੌੜੇ ਦੇ ਸਾਈਡਾਂ ਤੇ ਲਾਤਾ ਸੀਗਾ। ਨਵੀਂ ਨੇ ਲਸਣ ਵੀ ਛਿੱਲ ਕੇ ਰੱਖਤਾ। ਮੈਂ ਕਿਹਾ ਚਲੋ ਫਿਰ ਹੱਥ ਨੇ ਕਵੇਲਾ ਵਾਲਾ ਹੋ ਜਾਂਦਾ, ਟਾਈਮ ਤਾਂ ਹਜੇ ਬਹੁਤ ਪਿਆ। ਤੇ ਇੱਧਰ ਆਪਣਾ ਦੁੱਧ ਗਰਮ ਧਰਿਆ ਪਿਆ ਹੈਗਾ, ਹੋ ਗਿਆ ਮਤਲਬ। ਹਾਂਜੀ, ਹੁਣ ਉੱਪਰ ਨਾ ਉਹ ਏਸੀ ਦੀ ਸਰਵਿਸ, ਮਤਲਬ ਵੀ ਉਹ ਧੋਣ ਗਏ ਪੱਖਾ ਆ ਵੀ ਸਰਵਿਸ ਹੋ ਜੂਗੀ ਇਹਦੀ। ਤੇ ਦੇਖੋ ਖਲਿਆਰਾ, ਹੌਲੀ ਹੌਲੀ ਬਾਅਦ ਚ ਚੱਕੂੰਗੀ ਇਹ। ਤੇ ਇੱਧਰ ਇੱਕ ਸਾਡੇ ਹੋ ਗਿਆ ਨੁਕਸਾਨ, ਬੈੱਡ ਦੀ ਆਹ ਚੀਜ਼ ਟੁੱਟ ਗਈ, ਇਹ ਵੀ ਠੀਕ ਕਰਾਉਣੀ ਪਊਗੀ। ਤੇ ਇੱਧਰ ਆਈ ਜਾਂਦਾ ਗਾ ਪਾਣੀ ਦੇ ਛਿੱਟੇ ਆਈ ਜਾਂਦੇ ਆ, ਪਤਾ ਨਹੀਂ ਕਿਵੇਂ। ਇਹ ਹਜੇ ਰਹਿੰਦਾ ਗਾ, ਇਹ ਮਤਲਬ ਵੀ ਇਹਨੂੰ ਕਵਰ ਕਰ ਦੇਣਗੇ ਤਾਰਾਂ ਨੂੰ, ਪਾਈਪਾਂ ਨਾਲ ਜਿਹੜੀਆਂ ਪਾਈਆਂ ਹੋਈਆਂ। ਤੇ ਉੱਧਰ ਨਵੀਂ ਕਰੀ ਜਾਂਦੀ ਹੈ ਕੰਮ ਆਪਦੇ ਸਕੂਲ ਦਾ। ਹਾਂਜੀ, ਕੱਦੂ ਦੀ ਸਬਜ਼ੀ ਨੂੰ ਲਾਤਾ ਆਪਾਂ ਨੇ ਤੜਕਾ ਤੇ ਏਸੀ ਵੀ ਸ਼ਾਇਦ ਆਪਣਾ ਚੱਲ ਪਿਆ, ਤਾਂ ਹੀ ਬਾਹਰ ਬੰਦ ਕਰਤਾ। ਤੇ ਬਾਕੀ ਜਦੋਂ ਕਮਰਾ ਠੰਡਾ ਹੋ ਗਿਆ ਫੇਰ ਪਤਾ ਲੱਗੂਗਾ ਵੀ ਸਹੀ ਚੱਲ ਪਿਆ ਕਿ ਨਹੀਂ। ਹਾਂਜੀ, ਏਸੀ ਆਪਣਾ ਚੱਲ ਪਿਆ, ਠੰਡਾ ਠੰਡਾ ਹੋ ਗਿਆ ਕਮਰਾ। ਤੇ ਆਹ ਵਾਲੀ ਚਾਦਰ ਕੱਲ੍ਹ ਮੈਂ ਛੱਡਤੀ ਸੀ, ਧੋਤੀ ਨਹੀਂ ਸੀ, ਇਹ ਉੱਪਰ ਵਿਛਾਤੀ ਸੀ, ਇੱਥੇ ਉਹਨਾਂ ਨੇ ਸਮਾਨ ਜਿਹਾ ਰੱਖਿਆ ਸੀ ਥੋੜ੍ਹਾ ਜਿਹਾ। ਠੰਡਾ ਹੋ ਗਿਆ। ਮੈਂ ਨਹਾ ਆਈ, ਮੈਂ ਜਾਊਂਗੀ ਹੁਣ ਗੁਰਦੁਆਰਾ ਸਾਹਿਬ, ਦੂੰਗੀ ਆ ਕੇ ਤੇ ਚਾਦਰ ਮੈਂ ਹੁਣ ਚੱਕ ਦੂੰਗੀ। ਪਿਛਲੇ ਬੈੱਡ ਤੇ ਵੀ ਖਲਿਆਰਾ ਬਹੁਤ ਪਿਆ ਪਿਆ, ਆਹ ਦੇਖੋ ਨਿੱਕਾ ਨਿੱਕਾ, ਇਹ ਮੈਂ ਬਾਅਦ ਚ ਆ ਕੇ ਸਾਫ਼ ਕਰ ਦੂੰਗੀ।
ਹਾਂਜੀ, ਏਸੀ ਆਪਣਾ ਚੱਲ ਪਿਆ, ਠੰਡਾ ਠੰਡਾ ਕਮਰਾ ਹੋਇਆ ਪਿਆ, ਤਾਂ ਹੀ ਨਵੀਂ ਇੱਥੇ ਬੈਠੀ ਆ। ਤੇ ਆਹ ਵਾਲੇ ਬੈੱਡ ਤੋਂ ਜਿਹੜੀ ਚਾਦਰ ਸੀਗੀ ਧੋਣ ਵਾਲੀ, ਉਹ ਚੱਕਤੀ। ਤੇ ਹੁਣ ਅੱਜ ਅਸੀਂ ਇੱਧਰ ਪੈ ਜਾਂਗੇ ਇਸ ਕਮਰੇ 'ਚ, ਦੂਜਾ ਹਜੇ ਚੱਲਿਆ ਨਹੀਂ ਏਸੀ। ਆਹ ਦੇਖੋ, ਇੰਨਾ ਨੁਕਸਾਨ ਹੋ ਗਿਆ ਆਹ ਵਾਲਾ। ਇਹ ਹੁਣ ਇੱਥੇ ਮੇਖਾਂ ਲਵਾਉਣੀਆਂ ਪੈਣਗੀਆਂ, ਪਲਾਈ ਆਹ ਸਾਰੀ ਤਾਂ ਚੱਕੀ ਗਈ ਕਿਉਂਕਿ ਇੱਧਰ ਨਾ ਭਾਰ ਆ ਗਿਆ। ਆਹ ਜਿਹੜੀ ਗੈਸ ਸੀ ਪਾਉਂਦੇ ਸੀਗੇ ਜਦੋਂ, ਉਦੋਂ ਆਹ ਲੀਕ ਹੋਈ ਹੋਊਗੀ ਇੱਥੇ, ਉਹਦੇ ਛਿੱਟੇ ਜਿਹੇ ਇਹਦੇ ਤੇ ਮਾਰਾਂਗੇ ਸੁੱਕਾ ਕੱਪੜਾ। ਇੱਧਰ ਉਹ ਵੀ ਕਵਰ ਕਰਤੀ ਆਪਣੀ ਪੈਪ ਏਸੀ ਦੀ ਜਿਹੜੀ ਪਾਈ ਸੀਗੀ, ਉਹਦੇ ਤੇ ਵੀ ਉਹਨੇ ਨੇ ਉਹ ਲਾਤਾ ਆਹ ਟੇਪ ਜੀ। ਤੇ ਗੱਦਾ ਆਪਣਾ ਐਂ ਇਕੱਠਾ ਕਰਤਾ। ਮੈਂ ਕਿਹਾ ਚੱਲ ਕੋਈ ਨਾ, ਇਹਨੂੰ ਨਾਲ ਤੇ ਇਹਦੀ ਆ ਸਮੈਲ ਜੀ ਉੱਡ ਜੂਗੀ, ਨਾਲੇ ਆ ਬੈੱਡ ਠੀਕ ਕਰਾ ਲਾਂਗੇ, ਫੇਰ ਚਾਦਰ ਵਿਛਾ ਕੇ ਤੇ ਕਰ ਦਿਆਂਗੇ ਆਪਾਂ ਲੋਟ। ਹਾਂਜੀ, ਨਵੀਂ ਤਾਂ ਸੌਣ ਦੀਆਂ ਤਿਆਰੀਆਂ 'ਚ ਹੈਗੀ ਤੇ ਬਿਸਤਰਾ ਇਹਦਾ ਮੈਂ ਕਰਤਾ। ਅੱਜ ਤਾਂ ਠੰਡੀ ਠੰਡੀ ਹਵਾ ਲਵਾਂਗੀ। ਅੱਜ ਵੀ ਵੀਡੀਓ ਮੇਰੇ ਤੋਂ ਜ਼ਿਆਦਾ ਨਹੀਂ ਬਣਾਈ ਗਈ, ਥੋੜ੍ਹੀ ਬਣਾਈ ਹੈਗੀ। ਤੇ ਹੁਣ ਮੈਂ ਧੋ ਦੂੰਗੀ ਭਾਂਡੇ, ਭਾਂਡੇ ਮਾਂਜਣ ਵਾਲੇ ਰਹਿ ਗਏ, ਬਾਕੀ ਸਾਰਾ ਕੰਮ ਆਪਣਾ ਹੋ ਗਿਆ। ਤੋੜਾ ਭਰਨ ਵਾਲਾ ਪਿਆ ਹਜੇ। ਡੈਡੀ ਗਏ ਹੈਗੇ ਗਰੀਸਿੰਗ ਗੇੜਾ ਕਢਾਉਣਾ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੀ ਮਾਲਵਾ ਬਲੌਗ ਵਿੱਚ। ਕੱਲ੍ਹ ਵੀ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਛੱਡਤੀ ਸੀਗੀ, ਮੁੜ ਕੇ ਬਣਾਈ ਨਹੀਂ ਕਿਉਂਕਿ ਕੰਮ ਜ਼ਿਆਦਾ ਹੁੰਦਾ ਗਾ, ਫਿਰ ਮੈਂ ਫੋਨ ਚੱਕਦੀ ਨਹੀਂ ਗੀ। ਅੱਜ ਮੈਂ ਗਈ ਸੀਗੀ ਆਂਗਣਵਾੜੀ ਚੋਂ ਆ ਕੇ, ਸਾਡੇ ਗੁਆਂਢੀਆਂ ਦੇ ਛੱਤ ਪੈਂਦੀ ਹੈਗੀ ਤੇ ਉੱਥੋਂ ਬਸ ਮੈਂ ਹੁਣੀ ਆਈ ਹੈਗੀ। ਤੇ ਇਸ ਤੋਂ ਬਾਅਦ ਮੈਂ ਥੋੜ੍ਹੇ ਟਾਈਮ ਬਾਅਦ ਮੈਂ ਲੈ ਕੇ ਆਉਂਗੀ ਨਵੀ ਨੂੰ, ਕਿਉਂਕਿ ਨਵੀ ਦਾ ਟਾਈਮ ਹੋਣ ਵਾਲਾ ਗਾ ਛੁੱਟੀ ਦਾ, ਦੋ ਵੱਜਣ ਵਾਲੇ ਹੈਗੇ। ਤੇ ਮੈਂ ਕਿਹਾ ਚਲ ਦੋ ਮਿੰਟ ਨਾਲੇ ਆਰਾਮ ਕਰ ਲੈਂਦੀ ਹਾਂ ਤੇ ਨਾਲੇ ਬਣਾ ਲੈਂਦੇ ਹਾਂ ਆਪਾਂ ਵੀਡੀਓ। ਆਪਣੇ ਸਾਰੇ ਹੋਏ ਪਏ ਹੈਗੇ, ਮਾੜਾ ਮੋਟਾ ਜਿਹਾ ਚੱਕ ਧਰ ਜੀ ਹੈਗੀ ਵੀ ਇੱਥੇ ਆਪਣਾ ਬਰਾਂਡੇ 'ਚ ਕਰਨ ਵਾਲੀ। ਜ਼ਿਆਦਾ ਤਾਂ ਨਹੀਂ ਹੈਗਾ ਗਾ, ਪਰ ਫਿਰ ਵੀ ਮੈਨੂੰ ਐਂ ਹੋ ਜਾਂਦਾ, ਗੰਦਾ ਲੱਗਦਾ ਗਾ, ਤਾਂ ਕਰਕੇ। ਬਾਕੀ ਮੈਂ ਸਾਰਾ ਕਰਕੇ ਹੀ ਜਾਂਦੀ ਹੁੰਦੀ ਹੈਗੀ, ਮਾੜਾ ਮੋਟਾ ਆ ਕੇ ਕਰ ਲੈਂਦੀ ਹਾਂ। ਹਾਂਜੀ, ਕੱਪੜੇ ਮੈਂ ਬਹੁਤ ਸਾਰੇ ਧੋਤੇ ਅੱਜ ਵੀ, ਕੁਰਸੀ ਭਰੀ ਪਈ ਹੈ, ਗਿੱਲੇ ਹੈ ਇਹ ਕੱਪੜੇ ਕਿਉਂਕਿ ਕਵੇਲਾ ਹੋ ਗਿਆ ਸੀਗਾ। ਤੇ ਐਂ ਮੈਂ ਪਾਤੇ ਸੁੱਕਣੇ। ਉਹ ਮੈਂ ਕਮੀਜ਼ ਬਦਲਿਆ ਸੀਗਾ, ਮੈਂ ਇੱਥੇ ਰੱਖਤਾ ਤੇ ਚਾਦਰ ਮੈਂ ਉੱਥੇ ਪਾਤੀ ਸੁੱਕਣੇ। ਹੁਣ ਮੈਂ ਬਣਾਉਂਦੀ ਸੀਗੀ ਰੋਟੀ ਪਾਣੀ, ਬਣਾਉਣ ਤੋਂ ਬਾਅਦ ਮੈਂਗੋ ਸ਼ੇਕ, ਅਤੇ ਉਦੋਂ ਵੀ ਮੈਂ ਵੀਡੀਓ ਬਣਾਈ ਨਹੀਂ ਗੀ, ਫੋਨ ਚੱਕਣਾ ਭੁੱਲ ਗਈ। ਮੈਂ ਕਿਹਾ ਚਲੋ ਕੋਈ ਨਾ, ਪਹਿਲਾਂ ਬਣਾ ਲਈਏ। ਤੇ ਮੈਂਗੋ ਸ਼ੇਕ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਇੱਧਰ ਦਹੀਂ ਲਾਉਣੀ ਹੈ, ਦੁੱਧ ਥੋੜ੍ਹਾ ਮੈਂ ਸੇਕ ਲਵਾਉਂਦੀ ਸੀਗੀ, ਘੱਟ ਤੇ ਕੀਤਾ ਹੋਇਆ ਹੈਗਾ। ਇਹਨੂੰ ਕਰਾਂਗੇ ਬੰਦ।
ਤੇ ਜਾਗ ਲਾ ਦੂੰਗੀ ਨਾਲੇ ਮੈਂ, ਤੇ ਨਾਲੇ ਪੀ ਲਾਂਗੇ ਆਪਾਂ ਮੈਂਗੋ ਸ਼ੇਕ। ਹਾਂਜੀ, ਹੁਣ ਵਿਹਲੀ ਹੋਈ ਆ ਮੈਂ ਸਾਰਾ ਕੰਮ ਨਿਬੇੜ ਕੇ। ਤੇ ਅੱਜ ਅਸੀਂ ਸਬਜ਼ੀ ਤਾਂ ਬਣਾਈ ਨਹੀਂ ਸੀਗੀ, ਸਬਜ਼ੀ ਕੁਛ ਸਾਡੇ ਪਈ ਸੀਗੀ, ਉਹ ਵੀ ਨਹੀਂ ਕਿਸੇ ਨੇ ਖਾਧੀ। ਆਪਾਂ ਗਏ ਸੀ, ਸਾਡੇ ਗੁਆਂਢੀਆਂ ਦੀ ਛੱਤ ਪੈਂਦੀ ਸੀਗੀ ਉੱਥੇ, ਉਹਨਾਂ ਨੇ ਨਾਲੇ ਪ੍ਰਸ਼ਾਦ ਪਾਇਆ, ਨਾਲੇ ਰੋਟੀ ਪਾਣੀ ਫੜਾਇਆ। ਕਹਿੰਦੇ ਵੀ ਜਿਹੜੀ ਮਤਲਬ ਵੀ ਨਵੀਂ ਕਿਉਂਕਿ ਘਰੇ ਸੀਗੀ, ਦੋ ਵਜੇ ਫਿਰ ਮੈਂ ਵਾਪਸ ਵਗ ਗਈ ਸੀ ਉਹਨਾਂ ਦੀ, ਸਾਢੇ ਬਾਰਾਂ ਵਜੇ ਵਗ ਗਈ ਸੀਗੀ ਆਂਗਣਵਾੜੀ ਤੋਂ ਆਉਣ ਤੋਂ ਬਾਅਦ। ਫਿਰ ਤਾਂ ਕਰਕੇ ਫਿਰ ਉਹਨਾਂ ਨੇ ਮੱਲੋ ਮੱਲੀ ਫੜਾਤੀ ਸਬਜ਼ੀ, ਅਤੇ ਮੈਂ ਕਿਹਾ ਚਲੋ ਕੋਈ ਨਹੀਂ। ਫਿਰ ਸ਼ਾਮ ਨੂੰ ਮੈਂ ਬਣਾਈ ਨਹੀਂ ਗੀ, ਉਹੀ ਸਬਜ਼ੀ ਸਾਨੂੰ ਕੰਮ ਆ ਗਈ। ਉਹਨਾਂ ਦੇ ਚਲੋ ਵਧੀਆ ਛੱਤ ਪੈ ਗਈ। ਅੱਜ ਸੀਗਾ ਦਿਨ, ਕੀ ਦਿਨ ਆ? ਬੁੱਧਵਾਰ ਹੈ ਨਾ ਵੀ? ਨਹੀਂ, ਬੁੱਧਵਾਰ ਹੀ ਹੈ ਨਾ ਅੱਜ। ਹਾਂਜੀ, ਗੁਰਦੁਆਰਾ ਸਾਹਿਬ ਮੈਂ ਗਈ ਸੀਗੀ ਸੁਬਾਹ, ਸ਼ਾਮ ਨੂੰ ਮੈਂ ਜਾਂਦੀ ਹੁੰਦੀ ਹੈਗੀ, ਅਤੇ ਅੱਜ ਮੱਸਿਆ ਕਰਕੇ ਮੈਂ ਸੁਬਾਹ ਹੀ ਵਗ ਗਈ ਸੀਗੀ, ਸੁਬਾਹ ਸਾਢੇ ਅੱਠ ਵਜੇ ਵਗ ਗਈ ਸੀ। ਮੈਂ ਦੀਦੀ ਨੂੰ ਫੋਨ ਕਰਤਾ ਸੀ, ਮੈਂ ਕਿਹਾ ਦੀਦੀ ਮੈਂ ਥੋੜ੍ਹਾ ਲੇਟ ਆਊਂਗੀ ਕਿਉਂਕਿ ਮੈਂ ਕਿਹਾ ਮੈਂ ਗੁਰਦੁਆਰਾ ਸਾਹਿਬ ਜਾਣਾ ਗਾ, ਅਤੇ ਉਹ ਕਹਿੰਦੀ ਚੱਲ ਕੋਈ ਗੱਲ ਨਹੀਂ। ਅਤੇ ਉਹ ਤੋਂ ਬਾਅਦ ਫਿਰ ਮੈਂ ਵਗ ਗਈ ਸੀਗੀ ਸੈਂਟਰ, ਆਂਗਣਵਾੜੀ ਸੈਂਟਰ, ਅਤੇ ਉਸ ਤੋਂ ਬਾਅਦ ਆ ਕੇ ਫਿਰ ਮੈਂ ਇਹਨਾਂ ਦੇ ਜਾਣਾ ਸੀਗਾ ਸ਼ਨੀ ਕੇ। ਅਤੇ ਮੱਛਰ ਹੈ ਅੰਦਰ ਵੀ। ਅੱਜ ਫਿਰ ਮੈਂ ਸ਼ਾਮ ਨੂੰ ਧੋਤੇ ਕੱਪੜੇ, ਕੱਲ੍ਹ ਧੋਤੇ ਨਹੀਂ ਸੀਗੇ, ਬਹੁਤ ਸਾਰੇ ਸੀਗੇ ਕੱਪੜੇ, ਪਰਸੋਂ ਧੋਤੇ ਸੀਗੇ। ਅਤੇ ਮੈਂ ਕਿਹਾ ਚਲੋ ਹੁਣ ਹਨੇਰਾ ਤਾਂ ਹੋ ਗਿਆ ਸੀਗਾ, ਮੈਂ ਕਿਹਾ ਚਲੋ ਸਬਜ਼ੀ ਤਾਂ ਬਣਾਉਣੀ ਨਹੀਂ ਗੀ, ਅਤੇ ਮੈਂ ਕਿਹਾ ਚਲੋ ਕੱਪੜੇ ਧੋ ਦਈਏ। ਇੱਧਰ ਮੈਨੂੰ ਨੀਂਦ ਘੱਟ ਆਉਂਦੀ ਹੈ ਹਰਸ਼ ਕੇ ਕਮਰੇ 'ਚ, ਅਤੇ ਪਰ ਮੈਂ ਇੱਧਰ ਪੈ ਜਾਂਦੀ ਕਿਉਂਕਿ ਸਾਡੇ ਵਾਲਾ ਏ ਸੀ ਹਜੇ ਸਹੀ ਨਹੀਂ ਹੋਇਆਗਾ। ਆਪਣਾ ਕਰਾ ਲਿਆ ਅਤੇ ਇੱਕ ਅਸੀਂ ਇੱਥੇ ਮੰਜਾ ਡਾਹ ਲੈਂਦੇ ਹੁੰਦੇ ਹੈਗੇ। ਅਤੇ ਹੁਣ ਆਪਾਂ ਵੀਡੀਓ 'ਤੇ ਕਰਾਂਗੇ ਸਮਾਪਤੀ, ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।